ਪੰਜਾਬ ਸਰਕਾਰ ਦੀ ਹਰਿਆਣਾ ਨੂੰ ਵਾਧੂ ਪਾਣੀ ਦੇਣ ਤੋਂ ਕੋਰੀ ਨਾਂਹ। ਸੀਐਮ ਮਾਨ ਬੋਲੇ, ਸਾਡੇ ਕੋਲ ਇੱਕ ਬੂੰਦ ਵੀ ਫਾਲਤੂ ਨਹੀਂ। ਹਰਿਆਣਾ ਨੇ ਅੱਠ ਦਿਨ ਲਈ ਮੰਗਿਆ ਸੀ ਪਚਾਸੀ ਸੌ ਕਿਊਸਿਕ ਵਾਧੂ ਪਾਣੀ। ਪੰਜਾਬੀਆਂ ਨੂੰ ਲੱਗੇਗਾ ਮਹਿੰਗਾਈ ਦਾ ਝਟਕਾ। ਕੱਲ ਤੋਂ ਵੇਰਕਾ ਦਾ ਦੁੱਧ ਦੋ ਰੁਪਏ ਪ੍ਰਤੀ ਲੀਟਰ ਹੋ ਰਿਹਾ ਮਹਿੰਗਾ। ਇੱਕ ਲੀਟਰ ਫੁੱਲ ਕਰੀਮ ਮਿਲਕ ਦਾ ਰੇਟ ਹੁਣ ਹੋਏਗਾ ਉਣੱਤਰ ਰੁਪਏ। ਪੰਜਾਬ ਪੁਲਿਸ ਦਾ ਇਕੱਤੀ ਮਈ ਤੱਕ ਨਸ਼ਾ ਖਤਮ ਕਰਨ ਦਾ ਟਾਰਗੇਟ। ਡੀਜੀਪੀ ਗੌਰਵ ਯਾਦਵ ਨੇ ਸਾਰੇ ਐਸਐਸਪੀ ਤੇ ਪੁਲਿਸ ਕਮਿਸ਼ਨਰਾਂ ਨਾਲ ਕੀਤੀ ਮੀਟਿੰਗ, ਕਿਹਾ ਐਸਐਚਓ ਲੈਵਲ ਤੱਕ ਦੀ ਜ਼ਿੰਮੇਵਾਰੀ ਕੀਤੀ ਤੈਅ। ਪਹਿਲਗਾਮ ਅਟੈਕ ਨੂੰ ਲੈ ਕੇ ਪੰਜਾਬ ਭਾਜਪਾ ਦੀ ਸੀਐਮ ਮਾਨ ਨੂੰ ਅਪੀਲ। ਜਾਖੜ ਬੋਲੇ, ਆਲ ਪਾਰਟੀ ਵਫਦ ਲੈ ਕੇ ਚੱਲੋ ਜੰਮੂ ਕਸ਼ਮੀਰ, ਭਾਈਚਾਰਕ ਸਾਂਝ ਤੇ ਕੌਮੀ ਏਕਤਾ ਦਾ ਦਈਏ ਸੰਦੇਸ਼। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਫੌਜੀ ਦੇ ਪੁੱਤਰ ਨੂੰ ਆਈ ਸ਼ੱਕੀ ਕਾਲ, ਗੱਲਾਂ ਗੱਲਾਂ 'ਚ ਆਰਮੀ ਸੰਬੰਧੀ ਜਾਣਕਾਰੀਆਂ ਹਾਸਲ ਕਰਨ ਦੀ ਕੀਤੀ ਕੋਸ਼ਿਸ਼। ਸ਼ੱਕੀ ਸ਼ਖਸ ਨੇ ਖੁਦ ਨੂੰ ਦੱਸਿਆ ਫੌਜੀ ਦੇ ਪਿਤਾ ਦਾ ਜਾਣਕਾਰ। ਕੈਨੇਡਾ 'ਚ ਮਾਰਕ ਕਾਰਨੀ ਪਹਿਲੀ ਪਸੰਦ, ਇੱਕ ਸੌ ਅਠਾਹਠ ਸੀਟਾਂ ਲੈ ਕੇ ਬਹੁਮਤ ਤੋਂ ਸਿਰਫ ਚਾਰ ਕਦਮ ਦੂਰ ਲਿਬਰਲ ਪਾਰਟੀ, ਇੱਕ ਸੌ ਚੁਤਾਲੀ ਸੀਟਾਂ ਤੇ ਲੀਡ ਕਰ ਰਹੇ ਕੰਜ਼ਰਵੇਟਿਵਸ ਤਾਂ ਚੋਣ ਹਾਰਨ ਤੋਂ ਬਾਅਦ ਐਨਡੀਪੀ ਦੇ ਜਗਮੀਤ ਸਿੰਘ ਨੇ ਦਿੱਤਾ ਅਸਤੀਫਾ। ਕੈਨੇਡਾ ਦੇ ਓਟਾਵਾ 'ਚ ਪੰਜਾਬੀ ਸਟੂਡੈਂਟ ਵੰਸ਼ਿਕਾ ਦੀ ਮੌਤ, ਲਾਪਤਾ ਹੋਣ ਤੋਂ ਦੋ ਦਿਨ ਬਾਅਦ ਬੀਚ ਨੇੜੇ ਮਿਲੀ ਲਾਸ਼, ਡੇਰਾ ਬੱਸੀ ਦੀ ਰਹਿਣ ਵਾਲੀ ਸੀ ਵੰਸ਼ਿਕਾ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਜ਼ਿਕਰ ਪੰਜਾਬ ਦੇ ਪਾਣੀਆਂ ਦਾ, ਖਾਸ ਕਰਕੇ ਹਰਿਆਣਾ ਦੇ ਨਾਲ ਜੋ ਪੰਜਾਬ ਦੀ ਟਸਲ ਚੱਲ ਰਹੀ ਹੈ। ਜਿੰਨਾ ਕੁ ਪਾਣੀ ਹਰਿਆਣਾ ਨੂੰ ਜਾਂਦਾ ਹੈ, ਉਸ ਤੋਂ ਅੱਗੇ ਜਾ ਕੇ ਹਰਿਆਣਾ ਨੇ ਪਾਣੀ ਦੀ ਮੰਗ ਕੀਤੀ ਹੈ, ਯਾਨੀ ਹਰਿਆਣਾ ਨੇ ਵਾਧੂ ਪਾਣੀ ਮੰਗਿਆ ਤਾਂ ਪੰਜਾਬ ਨੇ ਕੋਰੀ ਨਾ ਕਰ ਦਿੱਤੀ, ਸਾਫ਼ ਮਨਾ ਕਰ ਦਿੱਤਾ ਕਿ ਪੰਜਾਬ ਦੇ ਕੋਲ ਹੋਰ ਪਾਣੀ ਨਹੀਂ ਹੈ। bbmb ਦੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਹਰਿਆਣਾ ਵੱਲੋਂ ਇਹ ਗੱਲ ਕਹੀ ਗਈ ਕਿ ਉਹਨਾਂ ਨੂੰ ਹੋਰ ਪਾਣੀ ਚਾਹੀਦਾ, ਪਰ ਪੰਜਾਬ ਸਰਕਾਰ ਨੇ ਸਪਸ਼ਟ ਕਰ ਦਿੱਤਾ ਕਿ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਉੱਚ ਅਧਿਕਾਰੀਆਂ ਨੇ ਇਹ ਬੈਠਕ ਕੀਤੀ ਸੀ। ਹਰਿਆਣਾ ਨੇ ਪਚਾਸੀ ਸੌ ਕਿਊਸਿਕ ਪਾਣੀ ਦੀ ਇਸ ਦੇ ਵਿੱਚ ਹੋਰ ਪਚਾਸੀ ਸੌ ਕਿਊਸਿਕ ਪਾਣੀ ਦੀ ਮੰਗ ਕੀਤੀ ਸੀ। ਤਾਂ ਵਾਧੂ ਪਾਣੀ ਲਈ ਸੀਐਮ ਨਾਇਬ ਸੈਣੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਪੱਤਰ ਵੀ ਲਿਖਿਆ ਸੀ। ਹਰਿਆਣਾ ਨੇ ਕਿਹਾ ਕਿ ਸੂਬੇ ਦੇ ਵਿੱਚ ਪੀਣ ਵਾਲੇ ਪਾਣੀ ਦਾ ਕਾਫੀ ਸੰਕਟ ਹੈ ਔਰ ਸਾਨੂੰ ਅੱਠ ਦਿਨਾਂ ਲਈ ਪਚਾਸੀ ਸੌ ਕਿਊਸਿਕ ਪਾਣੀ ਦਿੱਤਾ ਜਾਵੇ। ਔਰ ਮੁੱਖ ਮੰਤਰੀ ਮਾਨ ਨੇ ਇਹ ਕਿਹਾ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ ਹੈ, ਸੋ ਪੰਜਾਬ ਦੇ ਕੋਲ ਹੁਣ ਇੱਕ ਬੂੰਦ ਵੀ ਵਾਧੂ ਪਾਣੀ ਦੀ ਨਹੀਂ ਹੈ।
ਉਹਨਾਂ ਕਿਹਾ ਕਿ ਅਸੀਂ ਹੁਣ ਵੀ ਚਾਰ ਹਜ਼ਾਰ ਕਿਊਸਿਕ ਪਾਣੀ ਹਰਿਆਣਾ ਨੂੰ ਦੇ ਰਹੇ ਹਾਂ। ਕੇਂਦਰ ਸਰਕਾਰ, ਉਹਨਾਂ ਕਿਹਾ ਕਿ ਇੱਕ ਹੋਰ ਕੋਝੀ ਚਾਲ ਚੱਲ ਰਹੀ ਹੈ, bbmb ਜ਼ਰੀਏ ਬੀਜੇਪੀ ਦਬਾਅ ਬਣਾ ਰਹੀ ਹੈ। ਉਹਨਾਂ ਕਿਹਾ ਕਿ ਸਾਡੇ ਤੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਦਬਾਅ ਬਣਾਇਆ ਜਾ ਰਿਹਾ ਹੈ, ਪਰ ਸਾਨੂੰ ਝੋਨੇ ਦੇ ਸੀਜ਼ਨ ਲਈ ਪੰਜਾਬ ਨੂੰ ਪਾਣੀ ਦੀ ਜ਼ਰੂਰਤ ਹੈ, ਇਸ ਕਰਕੇ ਵਾਧੂ ਪਾਣੀ ਅਸੀਂ ਨਹੀਂ ਦੇ ਸਕਦੇ। ਪੌਂਗ ਡੈਮ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ, ਮੁੱਖ ਮੰਤਰੀ ਨੇ ਕਿਹਾ ਕਿ ਪਿਛਲੇ ਸਾਲ ਨਾਲੋਂ ਘੱਟ ਹੈ, ਸੋ ਖੇਤਾਂ ਦਾ ਸਿੰਚਾਈ ਲਈ ਸਾਨੂੰ ਨਹਿਰੀ ਪਾਣੀ ਦੀ ਲੋੜ ਹੈ ਔਰ ਬੀਜੇਪੀ ਸਾਡੀ ਲੋੜ ਤੇ ਪਾਣ ਲੋੜ ਦੇ ਪਾਣੀ ਤੇ ਸਿਆਸਤ ਨਾ ਕਰੇ।
ਜ਼ਬਰਦਸਤੀ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ ਦਿਓ, ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ। ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, ਇਹ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਹਰ ਇੱਕੀ ਮਈ, ਹਰ ਸਾਲ ਇੱਕੀ ਮਈ ਤੋਂ ਅਗਲੇ ਇੱਕੀ ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ। ਪਰ ਕਿਉਂਕਿ ਪਹਿਲਾਂ ਕੋਈ ਹਿਸਾਬ ਕਿਤਾਬ ਰੱਖਿਆ ਹੀ ਨਹੀਂ ਗਿਆ, ਪਹਿਲਾਂ ਬਾਦਲ ਵੇਲੇ, ਕੈਪਟਨ ਵੇਲੇ ਕੋਈ ਚੱਕਰ ਹੀ ਨਹੀਂ ਸੀ, ਉਹ ਵਾਧੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇਧਰੋਂ ਵੀ ਕੋਈ ਚੱਕਰ ਨਹੀਂ ਸੀ, ਆਪਸ 'ਚ ਰਲੇ ਮਿਲੇ ਹੋਏ ਸੀ। ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ, ਸਾਡੇ ਟੇਲਾਂ ਤੇ ਪਾਣੀ ਪਹੁੰਚ ਰਿਹਾ, ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਕੱਸੀਆਂ 'ਚ ਪਾਣੀ ਆ ਰਿਹਾ, ਤੀਹ ਤੀਹ ਸਾਲਾਂ ਬਾਅਦ, ਚਾਲੀ ਚਾਲੀ ਸਾਲਾਂ ਬਾਅਦ ਪਾਣੀ ਪਹੁੰਚ ਰਿਹਾ। ਤਾਂ ਉਹਨਾਂ ਨੇ ਕੀ ਕੀਤਾ, ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਵਾਧੂ ਪਾਣੀ ਦਿਓ। ਅਸੀਂ ਕਿਹਾ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ, ਕਿਫਾਇਤੀ ਤਰੀਕੇ ਨਾਲ ਯੂਜ਼ ਕਰਨਾ ਸੀ, ਇਸਤੇਮਾਲ ਕਰਨਾ ਸੀ। ਅਸੀਂ ਵਾਧੂ ਪਾਣੀ ਹੁਣ ਕਿੱਥੋਂ ਦੇ ਦਈਏ? ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ, ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗ ਗਈ। ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ। ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ, ਤੁਸੀਂ ਤਾਂ ਦੋ ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ। ਹੁਣ ਵੀ ਅਸੀਂ ਮਾਨਵਤਾ ਦੇ
ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੀਲ ਗਰਗ ਜੁੜੇ ਨੇ ਫੋਨ ਲਾਈਨ ਤੇ। ਗਰਗ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਹਰਿਆਣਾ ਮੁੱਖ ਮੰਤਰੀ ਦਾ ਬਿਆਨ ਆ ਗਿਆ ਭਗਵੰਤ ਮਾਨ ਹੋਰਾਂ ਦਾ ਕਿ ਸਾਡੇ ਕੋਲੇ ਪਾਣੀ ਨਹੀਂ ਹੈ ਔਰ ਅਸੀਂ ਇਹ ਪਾਣੀ ਨਹੀਂ ਦੇ ਸਕਦੇ, ਕੋਈ ਤਰਕ ਦਿੱਤਾ ਗਿਆ ਹਰਿਆਣਾ ਵੱਲੋਂ?
ਦੇਖੋ, ਸੀਐਮ ਮਾਨ ਜੀ ਨੇ ਬੜਾ ਤੱਥਾਂ ਦੇ ਆਧਾਰਿਤ ਬੜਾ ਸਪਸ਼ਟ ਕੀਤਾ। ਇਸ ਦੇ ਵਿੱਚ ਇਹ ਵੀ ਦੱਸਿਆ ਕਿ ਪਿਛਲੇ ਸਾਲ ਨਾਲੋਂ ਅੱਜ ਜਿਹੜਾ ਪੌਂਗ ਡੈਮ ਡੈਮ ਦੇ ਵਿੱਚ ਵੀ ਚੌਵੀ ਫੁੱਟ ਪਾਣੀ ਥੱਲੇ ਹੈਗਾ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਥੱਲੇ ਹੈਗਾ।
ਹੂੰ
ਔਰ ਇਹ ਵੀ ਦੱਸਿਆ ਹੈਗਾ ਕਿ ਕਿਸ ਤਰੀਕੇ ਨਾਲ ਹਰਿਆਣਾ ਦੀ ਮਿਸਮੈਨੇਜਮੈਂਟ ਕਰਕੇ ਉਹਨਾਂ ਨੇ ਆਪਣੇ ਹਿੱਸੇ ਦਾ ਪਾਣੀ ਜਿਹੜਾ ਉਹਨਾਂ ਨੂੰ ਇੱਕੀ ਮਈ ਤੋਂ ਲੈ ਕੇ ਇੱਕੀ ਮਈ ਤੱਕ ਮਿਲਣਾ ਸੀ, ਉਹ ਮਾਰਚ 'ਚ ਹੀ ਖਤਮ ਕਰ ਲਿਆ, ਯਾਨੀ ਕਿ ਹੁਣ ਤੱਕ ਆਪਣੇ ਹਿੱਸੇ ਤੋਂ ਜ਼ਿਆਦਾ ਪਾਣੀ ਵਰਤ ਚੁੱਕਿਆ।
ਹੂੰ
ਮਾਨਵਤਾ ਦੇ ਆਧਾਰ ਦੇ ਉੱਤੇ ਫਿਰ ਵੀ ਚਾਰ ਹਜ਼ਾਰ ਕਿਊਸਕ ਜਿਹੜਾ ਹੈ ਮੀਟਰ ਪਾਣੀ ਜਿਹੜਾ ਉਹ ਅੱਜ ਵੀ ਹਰਿਆਣੇ ਨੂੰ ਪੰਜਾਬ ਜਿਹੜਾ ਉਹ ਦੇ ਰਿਹਾ ਹੈਗਾ। ਲੇਕਿਨ ਅਸਲ ਗੱਲ ਕੀ ਹੈਗਾ ਕਿ ਪੰਜਾਬ ਦੇ ਵਿੱਚ ਪਾਣੀ ਦੀ ਸਿਆਸਤ ਬੀਜੇਪੀ ਖੇਡਣਾ ਚਾਹੁੰਦੀ ਹੈ, ਉਹ ਪੰਜਾਬ ਦੇ ਨਾਲ ਧੱਕਾ ਕਰਨਾ ਚਾਹੁੰਦੀ ਆ। ਪਹਿਲਾਂ ਕੋਈ ਬੋਲਦਾ ਨਹੀਂ ਸੀ, ਲੇਕਿਨ ਕਾਰਨ ਕੀ ਹੈਗਾ ਕਿ ਹੁਣ ਸਾਡਾ ਨਹਿਰੀ ਸਿਸਟਮ, ਬਰਾੜ ਸਾਹਿਬ ਤੁਸੀਂ ਵੀ ਜਾਣਦੇ ਹੋ, ਸਾਡੇ ਨਹਿਰੀ ਸਿਸਟਮ ਕਾਰਨ ਅਠੱਤਰ ਪਰਸੈਂਟ ਖੇਤਾਂ ਤੱਕ ਜਿਹੜਾ ਪਾਣੀ ਸਾਡਾ ਉਹ ਪਹੁੰਚਣ ਲੱਗ ਗਿਆ, ਕਿਉਂਕਿ ਅਸੀਂ ਆਪਣੇ ਖਾਲ ਸਰਜੀਤ ਕਰ ਲਏ, ਪਾਈਪਾਂ ਵਿਛਾਤੀਆਂ, ਰਜਵਾਹੇ ਅਸੀਂ ਠੀਕ ਕਰ ਲਏ ਹੈਗੇ ਆ, ਔਰ ਪੰਜਾਬ ਦੇ ਧਰਤੀ ਹੇਠਲਾ ਪਾਣੀ ਵੀ ਥੱਲੇ ਜਾ ਰਿਹਾ ਹੈਗਾ ਤੇ ਸਾਡੇ ਕੋਲੇ ਫਾਲਤੂ ਪਾਣੀ ਹੈ ਹੀ ਨਹੀਂ ਹੈ।
ਹੂੰ ਹੂੰ
ਅਸੀਂ ਪਾਣੀ ਇਹਨਾਂ ਨੂੰ ਦਈਏ ਤਾਂ ਦਈਏ ਕਿੱਥੋਂ? ਔਰ ਨੰਬਰ ਇੱਕ।
ਹੂੰ
ਨੰਬਰ ਦੋ, ਇੱਥੇ ਇੱਕ ਸਵਾਲ ਹੋਰ ਮੈਂ ਯਾਨੀ ਕਿ ਚੱਕਣਾ ਚਾਹਣਾ ਵਾਂ ਕਿ ਮਾਨਯੋਗ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ, ਅਕਸਰ ਬੀਜੇਪੀ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਭੇਜਿਆ ਹੋਇਆ, ਕੀ ਉਹ ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨ ਦਾ ਏਜੰਡਾ ਲੈ ਕੇ ਆਏ ਨੇ?
ਜੀ
ਉਹ ਪੰਜਾਬ ਦੇ ਵਿੱਚ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਸਪਸ਼ਟ ਕਰਨ ਕਿ ਐਸ ਵਾਈ ਐਲ ਦੇ ਉੱਤੇ ਉਹਨਾਂ ਦਾ ਕੀ ਸਟੈਂਡ ਹੈ, ਨੰਬਰ ਇੱਕ।
ਹੂੰ
ਨੰਬਰ ਦੋ, ਜਿਹੜੀ ਪੰਜਾਬ ਦੀ ਬੀਜੇਪੀ ਹੈ, ਕਿਉਂਕਿ ਇਹ ਸਾਰੀ ਲੁਕਵੀਂ ਖੇਡ ਦੇ ਪਿੱਛੇ ਜਿਹੜੀ ਰਾਜਨੀਤੀ ਕਰ ਰਹੀ ਬੀਜੇਪੀ ਕਰ ਰਹੀ ਹੈ, ਤਾਂ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਨੂੰ, ਭਾਵੇਂ ਉਹ ਚ ਸੁਨੀਲ ਜਾਖੜ ਜੀ ਨੇ, ਭਾਵੇਂ ਰਵਨੀਤ ਬਿੱਟੂ ਜੀ ਨੇ ਜਾਂ ਬਾਕੀ ਦੇ ਲੀਡਰ ਹੈਗੇ ਆ, ਉਹਨਾਂ ਨੂੰ ਇਹ ਗੱਲ ਸਪਸ਼ਟ ਤੌਰ ਤੇ ਦੱਸਣੀ ਪਏਗੀ ਕਿ ਜਿਹੜੀ ਰਾਜਨੀਤੀ ਪਾਣੀ ਦੇ ਨਾਂ ਦੇ ਉੱਤੇ ਪੰਜਾਬ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈਗੀ ਹੈ, ਉਹ ਪੰਜਾਬ ਦੇ ਨਾਲ ਸਟੈਂਡ ਕਰਦੇ ਨੇ ਜਾਂ ਉਹ ਯਾਨੀ ਕਿ ਹਰਿਆਣੇ ਦੇ ਨਾਲ ਸਟੈਂਡ ਕਰਦੇ ਨੇ ਜਾਂ ਬੀਜੇਪੀ ਦੀ ਰਾਜਨੀਤੀ ਨਾਲ ਸਟੈਂਡ ਕਰਦੇ ਨੇ, ਕਿਉਂਕਿ ਪੰਜਾਬ ਦੀ ਲੀਡਰਸ਼ਿਪ ਨੂੰ ਐਟਲੀਸਟ ਇੰਨਾ ਕੁ ਤਾਂ ਪਤਾ ਹੈ ਕਿ ਪੰਜਾਬ 'ਚ ਪਾਣੀਆਂ ਦੇ ਹਾਲਾਤ ਕੀ ਹੈਗੇ ਆ।
ਹੂੰ ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਪਾਣੀ ਦੀ ਮੰਗ ਕੀਤੀ ਗਈ ਹੈ, ਇਹ ਲੋੜ ਨਹੀਂ ਹੈ, ਪੋਲਿਟਿਕਸ ਹੈ।
ਬਿਲਕੁਲ ਪੋਲਿਟਿਕਸ ਹੈ। ਉਹਨਾਂ ਨੂੰ ਵੀ ਪਤਾ ਹੈ ਕਿ ਇਸ ਹਿੱਸੇ ਤੋਂ ਵੱਧ ਪਾਣੀ ਵਰਤ ਚੁੱਕੇ ਹੈਗੇ ਆ ਔਰ ਲਗਾਤਾਰ ਇਹ ਕਿੰਨੇ ਸਾਲਾਂ ਤੋਂ ਵਰਤਦੇ ਨੇ।
ਪਰ ਉਹ ਉਹ ਤੇ ਕਹਿ ਰਹੇ ਆ ਸਾਨੂੰ ਪੀਣ ਲਈ ਚਾਹੀਦਾ ਹੈ।
ਉਹਨਾਂ ਦੇ ਪੀਣ ਦੇ ਵਾਸਤੇ ਅਸੀਂ ਚਾਰ ਹਜ਼ਾਰ ਕਿਊਸਕ ਜਿਹੜਾ ਹੈਗਾ ਪਾਣੀ ਆਲਰੇਡੀ ਦੇ ਰਹੇ ਹਾਂ,
ਹੂੰ ਸੋ ਇਹ
ਉਹ ਵੀ ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਇਹ ਨਹੀਂ ਕਿ ਸਾਡੇ ਕੋਲੇ ਪਾਣੀ ਫਾਲਤੂ ਹੈਗਾ, ਕਿਉਂਕਿ ਜਾਣੀ ਕਿ ਸਾਡੇ ਤਾਂ ਗੁਰੂਆਂ ਨੇ ਇਹ ਸਿਖਾਇਆ ਹੈਗਾ ਕਿ ਪਿਆਸੇ ਨੂੰ ਪਾਣੀ ਪਿਆਓ, ਉਹ ਵੀ ਅਸੀਂ ਇਸ ਕਰਕੇ ਦੇ ਰਹੇ ਹਾਂ।
ਹੂੰ ਹੂੰ ਚਲੋ ਠੀਕ ਹੈ, ਧੰਨਵਾਦ ਗਰਗ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ ਔਰ ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਆਲਰੇਡੀ ਚਾਰ ਹਜ਼ਾਰ ਕਿਊਸੈਕ ਪਾਣੀ ਜਾ ਰਿਹਾ ਹੈ, ਸੋ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ ਔਰ ਹਰਿਆਣਾ ਨੂੰ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਦਿੱਤਾ ਜਾ ਸਕਦਾ।
ਤਾਂ ਪੰਜਾਬ ਨੇ ਵਾਧੂ ਪਾਣੀ ਨੂੰ ਨਾ ਕਰ ਦਿੱਤੀ ਹੈ ਹਰਿਆਣਾ ਨੂੰ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਅਗਲੇ ਮਹੀਨੇ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ ਔਰ ਉਸ ਵੇਲੇ ਪੰਜਾਬ ਨੂੰ ਬੇਹੱਦ ਪਾਣੀ ਦੀ ਜ਼ਰੂਰਤ ਪੈਂਦੀ ਹੈ, ਇਸ ਕਰਕੇ ਪਾਣੀ ਜਿਹੜਾ ਹੈ ਪੰਜਾਬ ਦੇ ਕੋਲ ਫਾਲਤੂ ਨਹੀਂ ਹੈ। ਤਾਂ ਸਾਡੇ ਨਾਲ ਸੰਜੇ ਸ਼ਰਮਾ ਜੁੜੇ ਨੇ ਹਰਿਆਣਾ ਬੀਜੇਪੀ ਤੋਂ। ਸੰਜੇ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਪੰਜਾਬ ਦੇ ਸੀਐਮ ਨੇ ਸਪਸ਼ਟ ਕਹਿ ਦਿੱਤਾ ਹੈ ਕਿ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ?
ਨਹੀਂ, ਇਹ ਕੋਈ ਪਹਿਲੀ ਵਾਰ ਉਹਨਾਂ ਨੇ ਨਹੀਂ ਕਿਹਾ ਮਾਨ ਸਾਹਿਬ ਨੇ ਵਿਜੇ ਜੀ।
ਜੀ ਜੀ
ਹਰਿਆਣਾ ਇਹ ਕਦੇ ਨਹੀਂ ਕਹਿੰਦਾ ਕਿ ਪੰਜਾਬ ਕੋਲ ਪਾਣੀ ਹੈਗਾ ਕਿ ਨਹੀਂ ਹੈਗਾ ਹੈ।
ਹੂੰ
ਦੇਖੋ, ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਇੰਨਾ ਪਾਣੀ ਫਾਲਤੂ ਬਹਿ ਕੇ ਪਾਕਿਸਤਾਨ 'ਚ ਜਾ ਰਿਹਾ ਹੈ, ਲੇਕਿਨ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਪਾਣੀ ਨਹੀਂ ਮਿਲ ਪਾ ਰਿਹਾ।
ਹੂੰ
ਜੇ ਮਿਲ ਜੁਲ ਕਰ ਬੈਠ ਕੇ ਕੋਈ ਯੋਜਨਾ ਬਣਾਵਾਂਗੇ ਤਾਂ ਹਰਿਆਣਾ ਦੇ ਲੋਕਾਂ ਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਾਣੀ ਮਿਲੇਗਾ।
ਹੂੰ
ਤੇ ਅਸੀਂ ਵੀ ਕਦੇ ਫਾਲਤੂ ਪਾਣੀ ਦੀ ਡਿਮਾਂਡ ਨਹੀਂ ਕੀਤੀ।
ਜੀ
ਜਿਹੜਾ ਸਮਝੌਤਿਆਂ 'ਚ ਗੱਲਬਾਤ ਹੋਈ ਹੋਈ ਹੈ ਕਿ ਹਰਿਆਣਾ ਨੂੰ ਕਿੰਨੇ ਪਾਣੀ ਮਿਲਣਾ, ਉਨੇ ਪਾਣੀ ਦੀ ਡਿਮਾਂਡ ਹਮੇਸ਼ਾ ਹਰਿਆਣਾ ਨੇ ਕੀਤੀ ਹੈ। ਤੇ ਆਦਰਣੀय ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਹੈ ਕਿ ਪਾਣੀ ਕਿੰਨਾ ਕਿਹਦੇ ਕੋਲ ਹੈ ਇਹ ਬਾਅਦ ਦੀ ਗੱਲ ਹੈ, ਲੇਕਿਨ ਕਮ ਤੋਂ ਕਮ ਜਿਹੜੀ ਨਹਿਰਾਂ ਬਣਨੀ ਹੈ ਪੰਜਾਬ ਦੇ ਅੰਦਰ ਉਹ ਤਾਂ ਬਣਨੀ ਚਾਹੀਦੀ, ਜਿਹੜਾ ਚੈਨਲ ਹੈ ਉਹ ਤਾਂ ਬਣਨਾ ਚਾਹੀਦਾ।
ਜੀ ਹੂੰ
ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਇਹ ਚੈਨਲ ਹੁਣ ਪਾਣੀ ਦਾ ਬਣਿਆ ਹੋਇਆ ਹੈ ਐਸ ਵਾਈ ਐਲ ਦਾ, ਇਹ ਬਹੁਤ ਸਾਲ ਪੁਰਾਣਾ ਹੋ ਗਿਆ, ਇੰਨਾ ਪੁਰਾਣਾ ਹੋ ਗਿਆ ਕਿ ਕਦੇ ਵੀ ਟੁੱਟ ਸਕਦਾ ਹੈ।
ਹੂੰ
ਔਰ ਅਗਰ ਉਹ ਪਾਣੀ ਮੇ ਚੈਨਲ ਖਰਾਬ ਹੋ ਗਿਆ ਜਾਂ ਟੁੱਟ ਗਿਆ ਜਾਂ ਕੋਈ ਪਰਮਾਤਮਾ ਨਾ ਕਰੇ ਕੋਈ ਹੋਰ ਅਣਹੋਣੀ ਹੋ ਗਈ, ਤੇ ਜਿਹੜਾ ਪਾਣੀ ਹੈ ਉਹ ਹਰਿਆਣਾ 'ਚ ਕਿਵੇਂ ਆਏਗਾ? ਕਮ ਤੋਂ ਕਮ ਅਗਰ ਦੂਸਰਾ ਚੈਨਲ ਬਣਿਆ ਹੋਏਗਾ ਪਾਣੀ ਦਾ, ਉਸਕੋ ਉਸ ਦੁਆਰਾ ਹਰਿਆਣਾ ਦੇ ਲੋਕਾਂ ਨੂੰ ਪਾਣੀ ਤਾਂ ਮਿਲ ਸਕਦਾ ਹੈ।
ਪਰ ਪਰ ਸੰਜੇ ਜੀ, ਆਮ ਆਦਮੀ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਹਰਿਆਣਾ ਨੂੰ ਪਾਣੀ ਦੀ ਲੋੜ ਨਹੀਂ ਹੈ, ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈ bbmb ਦੇ ਜ਼ਰੀਏ। ਉਹਨਾਂ ਕਿਹਾ ਕਿ bbmb ਨੂੰ ਆਧਾਰ ਬਣਾਇਆ ਜਾ ਰਿਹਾ ਸਾਡੇ ਸਾਡੇ ਤੇ ਦਬਾਅ ਪਾਉਣ ਲਈ।
ਲੋੜ ਕਿਉਂ ਨਹੀਂ ਹੈਗੀ? ਦੇਖੋ, ਹਰਿਆਣਾ ਦਾ ਸੱਠ ਪਰਸੈਂਟ ਏਰੀਆ ਡਾਰਕ ਜ਼ੋਨ 'ਚ ਤਬਦੀਲ ਹੋ ਚੁੱਕਿਆ ਹੈ, ਪਾਣੀ ਨੀਚੇ ਜਾ ਚੁੱਕਿਆ ਹੈ ਬਹੁਤ ਧਰਤੀ ਤੇ।
ਹੂੰ
ਅੱਜ ਪਾਣੀ ਦੀ ਬਹੁਤ ਲੋੜ ਹੈ ਕਿ ਮਾਨ ਸਾਹਿਬ ਤਾਂ ਆਪ ਰਾਜਨੀਤੀ ਕਰ ਰਹੇ हैं, वो देख रहे हैं कि कैसे हरियाणा को बदनाम किया जाए, हरियाणा के किसानों को बदनाम किया जाए, हरियाणा के जिस पार्टी की सरकार है भारतीय जनता पार्टी उसको बदनाम किया जाए।
ਹੂੰ
ये मान साहब कैसे तय करेंगे कि हरियाणा को जरूरत नहीं है? बात सिर्फ इतनी सी है, पंजाब और हरियाणा दोनों छोटे बड़े भाई हैं, और जब हरियाणा पंजाब से निकला था तो पंजाब ने खुद वायदा किया था कि ये चीजें इनको देंगे हम, तो जो वायदा किया हुआ है हम तो वही मांग रहे हैं, उससे फालतू नहीं मांग रहे।
ਹੂੰ
हमने कभी ये नहीं कहा कि पंजाब के किसानों के हक को छीन करके हरियाणा के किसानों को दिया जाए। हमने सिर्फ ये कहा है कि हरियाणा का जो हक है वो दिया जाए, और माननीय सुप्रीम कोर्ट ने भी उसी बात पे मोहर लगाई है, उसी बात को पक्का किया है कि हाँ, आज जो नहर का पंजाब के अंदर बनना है वो जरूरी है, ना कि अभी से ये बातें करना कि कितना पानी किसके पास है कितना नहीं है, ये बात करना।
ਹੂੰ ਚਲੋ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਉਹ ਜੁੜੇ ਨੇ। ਅੰਮ੍ਰਿਤਪਾਲ ਜੀ, ਤੁਸੀਂ ਸੁਣ ਲਿਆ ਹੋਣਾ ਕੀ ਗੱਲ ਸੰਜੇ ਸ਼ਰਮਾ ਜੀ ਹਰਿਆਣਾ ਬੀਜੇਪੀ ਦੇ ਆਗੂ ਨੇ ਕਹਿ ਰਹੇ ਨੇ, ਤੁਹਾਡਾ ਪ੍ਰਤੀਕਰਮ?
ਨਹੀਂ, ਬਿਲਕੁਲ ਮੈਂ ਇਹਨਾਂ ਦੀ ਗੱਲ ਵੀ ਸੁਣ ਲਈ ਆ ਸਭ ਤੋਂ ਪਹਿਲਾਂ ਤਾਂ ਮੈਂ ਸਟਾਰਟਿੰਗ ਤੇ ਹੀ ਉਹੀ ਆਉਣਾ ਵੀ ਅਸੀਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਏ ਉਹ ਬਿਲਕੁਲ ਕਲੀਅਰ ਆ ਤੇ ਸਪਸ਼ਟ ਆ।
ਜੀ।
ਉਹਦੇ ਵਿੱਚ ਉਹਨਾਂ ਨੇ ਦੋ ਗੱਲਾਂ ਕਹੀਆਂ। ਪਹਿਲੀ ਗੱਲ ਤਾਂ ਉਹ ਕਹਿੰਦੇ ਵੀ ਸਾਡੇ ਕੋਲ ਵਾਧੂ ਪਾਣੀ ਨਹੀਂਗਾ, ਤਾਂ ਜੇ ਸਾਡੇ ਕੋਲ ਵਾਧੂ ਪਾਣੀ ਨਹੀਂ ਅਸੀਂ ਕਿਸੇ ਨੂੰ ਦੇ ਨਹੀਂ ਸਕਦੇ। ਸੈਕੰਡ ਗੱਲ ਉਹਨਾਂ ਨੇ ਕਹੀ, ਉਹ ਕਹਿੰਦੇ ਜਿੰਨਾ ਆਲਰੇਡੀ ਹਿੱਸੇ ਆਇਆ ਹੋਇਆ ਜੋ ਪਹਿਲਾਂ ਚੱਲ ਰਿਹਾ ਲੰਬੇ ਸਮੇਂ ਤੋਂ, ਜਿੰਨਾ ਪਾਣੀ ਅਸੀਂ ਹਰਿਆਣੇ ਨੂੰ ਦੇਣਾ, ਹਰਿਆਣੇ ਨੇ ਆਪਣਾ ਉਹਦਾ ਇੱਕ ਸੌ ਤਿੰਨ ਪਰਸੈਂਟ ਮਤਲਬ ਸੌ ਪਰਸੈਂਟ ਪੂਰਾ ਕਰਕੇ ਤਿੰਨ ਪਰਸੈਂਟ ਵੱਧ ਪਾਣੀ ਇਹਨਾਂ ਨੇ ਆਪਣਾ ਉਹ ਲੈ ਲਿਆ, ਯੂਟੀਲਾਈਜ਼ ਕਰ ਲਿਆ। ਤਾਂ ਇਹ ਦੋਵੇਂ ਗੱਲਾਂ ਕਰੈਕਟ ਨੇ। ਤੀਜੀ ਗੱਲ ਜਿਹੜੀ ਆਪਣੇ ਬੀਜੇਪੀ ਦੇ ਕਹਿ ਰਹੇ ਨੇ ਲੀਡਰ ਸਾਹਿਬ ਗੱਲ ਕਰ ਰਹੇ ਨੇ ਕਿ ਜੀ ਪੰਜਾਬ ਹਰਿਆਣੇ ਦਾ ਪਾਣੀ ਮਿਲਣਾ ਚਾਹੀਦਾ, ਤਾਂ ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਭਾਈ ਤੁਸੀਂ ਮਿਹਨਤੀ ਗਿਣਤੀ ਕਰੋ, ਦੁਬਾਰਾ ਇੱਕ ਵਾਰ ਕੈਲਕੂਲੇਟ ਹੋਵੇ, ਪਤਾ ਲੱਗੇ, ਕਿਉਂਕਿ ਜਦੋਂ ਪਹਿਲਾਂ ਜਿਹੜੀ ਗੱਲ ਹੋਈ ਸੀ ਉਦੋਂ ਇਹ ਅੱਜ ਤੋਂ ਲਗਭਗ ਤੀਹ ਚਾਲੀ ਸਾਲ ਪਹਿਲਾਂ ਦੀਆਂ ਗੱਲਾਂ ਨੇ ਜਦੋਂ ਪਾਣੀ ਮਿਣਿਆ ਗਿਆ ਸੀ, ਉਦੋਂ ਬਾਅਦ ਤਾਂ ਪਾਣੀ ਬਹੁਤ ਘਟਿਆ ਏ, ਪਰ ਫਿਰ ਵੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਤੇ ਸੈਕੰਡ ਜਿਹੜੀ ਸਭ ਤੋਂ ਇੰਪੋਰਟੈਂਟ ਤੇ ਜ਼ਰੂਰੀ ਗੱਲ ਜਿਹੜੀ ਮਾਨ ਸਾਹਿਬ ਨੇ ਕਹੀ ਆ, ਉਹ ਕਹਿੰਦੇ ਵੀ ਹੁਣ ਦੇਖੋ ਬੀਜੇਪੀ ਦੀ ਸਰਕਾਰ ਆ ਹਰਿਆਣਾ ਦੇ ਵਿੱਚ, ਚਲੋ ਪਾਣੀ ਦੇ ਮੁੱਦੇ ਤੇ ਪੋਲੀਟੀਕਲ ਕੋਈ ਨਹੀਂਗਾ, ਤੇ ਅਸੀਂ ਇਹ ਕੰਮ ਸਟਾਰਟ ਨਹੀਂ ਕੀਤਾਗਾ, ਮੁੱਖ ਮੰਤਰੀ ਸਾਹਿਬ ਨੇ ਨਹੀਂ ਪਹਿਲਾਂ ਬਿਆਨ ਦਿੱਤਾਗਾ, ਪਹਿਲਾ ਬਿਆਨ ਤਾਂ ਤੁਹਾਡੇ ਵਾਲੀ ਸਾਈਡ ਤੋਂ ਆਇਆ, ਹਰਿਆਣੇ ਵਾਲੀ ਸਾਈਡ ਤੋਂ ਆਇਆ ਏ। ਇਹਦੇ ਵਿੱਚ ਉਹਨਾਂ ਨੇ ਮਾਨ ਸਾਹਿਬ ਨੇ ਇੱਕ ਬੜੀ ਸੋਹਣੀ ਗੱਲ ਕਹੀ, ਉਹ ਕਹਿੰਦੇ ਹੁਣ ਦੇਖੋ ਸੈਂਟਰ ਜਿਹੜੀ ਸਾਰੀ ਪਾਰਟੀ ਆ, ਪ੍ਰਧਾਨ ਮੰਤਰੀ ਵੀ ਇਵਨ ਕੇ ਸਾਰੇ ਪ੍ਰਚਾਰ ਕਰ ਰਹੇ ਨੇ ਕਿ ਅਸੀਂ ਜੀ ਪਾਕਿਸਤਾਨ ਵਾਲਾ ਪਾਣੀ ਬੰਦ ਕਰਤਾ, ਅਸੀਂ ਉਹਨਾਂ ਨੂੰ ਪਾਣੀ ਨਹੀਂ ਦੇਣਾ, ਅਸੀਂ ਉਹਨੂੰ ਇੱਧਰ ਲੈ ਕੇ ਆਵਾਂਗੇ, ਤੇ ਜਿਹੜਾ ਉਹ ਪਾਣੀ ਇੱਧਰ ਲੈ ਕੇ ਆਉਣਗੇ ਤੇ ਅਸੀਂ ਤਾਂ ਕਹਿੰਦੇ ਆ ਵੀ ਭਾਈ ਦਿਓ ਪੰਜਾਬ ਨੂੰ, ਅਸੀਂ ਉਹਦੇ ਵਿੱਚੋਂ ਹਰਿਆਣੇ ਨੂੰ ਵੀ ਦੇ ਦਾਂਗੇ। ਤਾਂ ਇਹ ਤਾਂ ਦੋਵੇਂ ਚੀਜ਼ਾਂ ਨੇ। ਜੇ ਤਾਂ ਕੈਲਕੂਲੇਸ਼ਨ ਕਰਨੀ ਆ ਤੁਸੀਂ ਕੈਲਕੂਲੇਸ਼ਨ ਕਰ ਲਓ ਅੱਜ ਦੀ ਤਰੀਕ ਦੇ ਨਾਲ, ਉਦੋਂ ਪਾਣੀ ਕਿੰਨਾ ਸੀ ਹੁਣ ਪਾਣੀ ਕਿੰਨਾ ਸੀ, ਪਹਿਲਾ ਪੁਆਇੰਟ ਇਹ। ਸੈਕੰਡ ਪੁਆਇੰਟ ਇਹ ਵੀ ਸਾਡੇ ਕੋਲ ਪਾਣੀ ਹੈ ਨਹੀਂ, ਜਿੰਨਾ ਕਾਨੂੰਨ ਦੇ ਹਿਸਾਬ ਨਾਲ ਤੁਹਾਨੂੰ ਦੇਣਾ ਸੀ ਅਸੀਂ ਇੱਕ ਸੌ ਤਿੰਨ ਪਰਸੈਂਟ ਦੇ ਚੁੱਕੇ ਹਾਂ, ਡਾਟਾ ਤੁਹਾਨੂੰ ਦੇ ਦਾਂਗੇ। ਥਰਡ ਪੁਆਇੰਟ ਮੇਰਾ ਇਹ ਵੀ ਇਹ ਰਾਜਨੀਤਿਕ ਤੌਰ ਤੇ ਗੱਲ ਅਸੀਂ ਸ਼ੁਰੂ ਨਹੀਂ ਕੀਤੀ ਗਈ, ਮੁੱਖ ਮੰਤਰੀ ਸਾਹਿਬ ਨੇ ਤਾਂ ਜਵਾਬ ਦਿੱਤਾ, ਸ਼ੁਰੂ ਕੀਤੀ ਆ ਹਰਿਆਣਾ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ। ਚੌਥੀ ਗੱਲ ਤੇ ਇੱਕ ਗੱਲ ਤੇ ਮੈਂ ਇਹਨਾਂ ਨਾਲ ਸਹਿਮਤ ਹਾਂ, ਉਹ ਇਹ ਗੱਲ ਤੇ ਸਹਿਮਤ ਆ ਵੀ ਇਹ ਕਹਿੰਦੇ ਵੀ ਜਿਹੜੇ ਪੰਜਾਬ ਤੇ ਹਰਿਆਣਾ ਭਰਾ ਨੇ, ਕਿਸਾਨ ਇੱਕੋ ਜਿਹੇ ਨੇ, ਉਹ ਬਿਲਕੁਲ ਭਰਾ, ਛੋਟੇ ਭਰਾ ਹੋ ਤੁਸੀਂ ਸਾਡੇ, ਕਿਸਾਨ ਵੀ ਸਾਡੇ ਇੱਕੋ ਜਿਹੇ ਨੇ, ਕਿਸਾਨਾਂ ਦਾ ਸਤਿਕਾਰ ਕਰਦੇ ਆ। ਤੇ ਜਿਹੜੀ ਇੱਕ ਹੋਰ ਜਿਹੜੀ ਨਵੀਂ ਗੱਲ ਉਹ ਇਹੀ ਆ ਜੀ ਕਿ ਜਿਹੜਾ ਇਹ ਇਕੱਲਾ ਮੁੱਦਾ ਏ, ਕਾਈਂਡਲੀ ਆਪਾਂ ਇਹਦੇ ਤੇ ਰਾਜਨੀਤੀ ਨਾ ਕਰੀਏ, ਜਿਵੇਂ ਜਿਵੇਂ ਚੱਲ ਰਿਹਾ ਪਾਣੀ ਉਵੇਂ ਚੱਲਣ ਦੇ।
ਹੂੰ ਹੂੰ
ਇੱਕ ਬਹੁਤ ਇੰਪੋਰਟੈਂਟ ਵਿੱਚ ਐਡ ਕਰਦੇ ਆ ਥੋੜਾ ਜਿਹਾ ਮੈਂ, ਪਿਛਲੇ ਦਿਨੀ ਮੀਤ ਹੇਅਰ ਜੀ ਨੇ, ਆਪਣੇ ਐਮਪੀ ਸਾਹਿਬ ਨੇ ਲੋਕ ਸਭਾ ਦੇ ਵਿੱਚ ਵੀ ਇਹ ਬੜਾ ਇੰਪੋਰਟੈਂਟ ਇਸ਼ੂ ਉਠਾਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ, ਉਹ ਕਹਿੰਦੇ ਜਿਹੜਾ ਤਾਂ ਇਹ ਦਰਿਆ ਇੱਧਰ ਭਾਖੜਾ ਵਾਲਾ ਪਾਣੀ ਤਾਂ ਆਪਾਂ ਕਹਿ ਰਹੇ ਹਾਂ ਵੀ ਡਿਵਾਈਡ ਹੋਣਾ ਚਾਹੀਦਾ, ਪਰ ਜਿਹੜਾ ਜਮਨਾ ਵਾਲਾ ਪਾਣੀ ਹਰਿਆਣੇ ਦੇ ਵਿੱਚ ਸੀਗਾ, ਜਿਹਦਾ ਹੰਡਰਡ ਪਰਸੈਂਟ ਹੀ ਹਰਿਆਣੇ ਕੋਲ ਆ ਗਿਆ, ਕੀ ਉਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ?
ਠੀਕ ਹੈ, ਹਾਂਜੀ। ਹੂੰ
ਕਿ ਜਮਨਾ ਦਾ ਪਾਣੀ ਪੰਜਾਬ ਨੂੰ ਨਹੀਂ ਮਿਲਣਾ ਚਾਹੀਦਾ ਸੀ?
ਹੂੰ
ਉਹਦੇ ਚੋਂ ਵੀ ਸਾਡਾ ਹਿੱਸਾ ਆਉਂਦਾ ਸੀ। ਤਾਂ ਇਹ ਲੰਬੀਆਂ ਚੀਜ਼ਾਂ ਨੇ, ਮੈਨੂੰ ਲੱਗਦਾ ਵੀ ਇਹ ਰਾਜਨੀਤਿਕ ਤੌਰ ਤੇ ਸਟਾਰਟ ਕਰ ਲੈਂਦੀ ਹੈ ਬੀਜੇਪੀ, ਇਹਦੇ ਵਿੱਚੋਂ ਨਿਕਲਦਾ ਕੁਛ ਨਹੀਂ, ਸਾਨੂੰ ਤਾਂ ਰਿਪਲਾਈ ਕਰਨਾ ਪੈਂਦਾ ਬਸ ਇਹਨਾਂ ਦਾ।
ਹੂੰ ਹੂੰ ਸ਼ਰਮਾ ਜੀ।
ये नेता जी जड़ी जो बात कह रहे हैं कि हरियाणा को पानी हम नहीं देंगे, या हमने ये कभी नहीं कहा कि पंजाब के लोगों के हिस्से का पानी काट करके हमें दिया जाए।
ਹੂੰ ਹੂੰ
हमने तो कहा कि जो बातें तय हुई थी जल समझौतों के ऊपर, उन्हीं समझौतों को लागू करने की हमने बात की है। और अभी भी हमने पानी की माप की बात या कितना पानी आज की तारीख में पंजाब के पास है या नहीं है, इसकी बात तो हम कर ही नहीं रहे। हम तो ये कह रहे हैं कि पानी किसको कितना मिलना है ये तय किया जा सकता है, माननीय सुप्रीम कोर्ट तय करे।
ਨਹੀਂ, ਪਰ ਉਹ ਉਹ ਤਾਂ ਕਹਿ ਰਹੇ ਆ ਵੀ ਜਿੰਨਾ ਹਿੱਸੇ ਦਾ ਪਹਿਲਾਂ ਡਿਵਾਈਡ ਹੋਇਆ ਸੀ ਓਨਾ ਜਾ ਚੁੱਕਿਆ ਹੈ, ਹੁਣ ਤੇ ਐਕਸਟਰਾ ਮੰਗਿਆ ਜਾ।
नहीं जाए, नहीं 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 अब मुझे लगता है कि इनको अपने आप को करेक्ट करना चाहिए।
ਹੂੰ ਹੂੰ
जितने एम एफ पानी पंजाब ने हरियाणा को देने की बात की थी वो उतने परसेंट नहीं आ रहा है, लेकिन जितनी बातें तय हुई थी उनको तय करने की बात फिर दोबारा से बैठ के की जा सकती है। हमने तो सिर्फ ये कहा है, माननीय सुप्रीम कोर्ट ने भी यही डिसीजन दिया है कि कम से कम चैनल तो बने, जिस रास्ते से पानी आना है वो तो, तो निर्माण हो। अब पानी कितना देना है कितना नहीं देना है ये बाद में बैठ के तय किया जा सकता है।
ਨਹੀਂ, ਚਲੋ ਉਹ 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 ਇਸ਼ੂ ਤੇ ਆਲਰੇਡੀ ਸੁਪਰੀਮ ਕੋਰਟ 'ਚ ਚੱਲ ਰਹੇ ਨੇ। ਇਸ ਵੇਲੇ ਆਪਾਂ ਸਿਰਫ ਇੰਨੀ ਗੱਲ ਤੇ ਸ਼ਰਮਾ ਜੀ ਗੱਲ ਕਰ ਰਹੇ ਹਾਂ ਕਿ ਜਿਹੜਾ ਹੁਣ bbmb ਦੀ ਮੀਟਿੰਗ 'ਚ ਹਰਿਆਣਾ ਨੇ ਕਿਹਾ ਕਿ ਸਾਨੂੰ ਪਚਾਸੀ ਸੌ ਕਿਊਸਿਕ ਪਾਣੀ ਹੋਰ ਦਿੱਤਾ ਜਾਵੇ ਔਰ ਪੰਜਾਬ ਕਹਿੰਦਾ ਸਾਡੇ ਕੋਲੇ ਵਾਧੂ ਹੈ ਨਹੀਂ, ਬਸ ਇੰਨੀ ਗੱਲ ਹੈ। ਬਾਕੀ ਤੇ ਇਸ਼ੂਜ਼ ਚਲੋ ਪੈਰਲਲ ਉਹ ਤੇ ਆਲਰੇਡੀ ਸੁਪਰੀਮ ਕੋਰਟ ਦੇ ਉਹਦੇ 'ਚ ਚੱਲ ਹੀ ਰਹੇ ਨੇ।
bbmb की बैठक में भी उन्हीं बातों को कहा गया है जो तय हुई हुई हैं।
ਹੂੰ ਹੂੰ
कोई नई बात हरियाणा ने उसके अंदर नहीं कही, कोई नई बात की डिमांड हरियाणा ने कभी नहीं की।
ਹੂੰ
हरियाणा कभी नहीं चाहता कि किसी दूसरे के हक को छीना जाए या दूसरे हक को मांगना जाए। हमने तो सिर्फ इतना कहा है कि जो बातें तय हुई हैं उसके हिसाब से की जाए। और अभी फिलहाल जो चैनल का जो पानी है वो आने के लिए, और पुराना चैनल जो है वो कभी भी खराब हो सकता है, टूट सकता है, इतने साल पुराना वो हो गया है कि उसको कभी भी उसके अंदर दरार आ सकती है और फिर उसके कारण से पानी इतना फालतू पंजाब के अंदर हो जाएगा अगर वो नहर टूट जाती है किसी तरीके से, कि पंजाब के लिए भी वो दिक्कत होगी। इसलिए कम से कम उस नहर का निर्माण पैरेलल चैनल जरूर बनाया जाए।
ਮਤਲਬ ਤੁਸੀਂ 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 ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸ਼ਰਮਾ ਜੀ, ਜਿਹੜੀ ਜਿਹੜੀ ਗੱਲ ਪੰਜਾਬ ਦੇ ਨੁਮਾਇੰਦੇ ਕਹਿ ਰਹੇ ਨੇ ਕਿ ਇੱਕ ਸੌ ਤਿੰਨ ਪਰਸੈਂਟ ਅਸੀਂ ਦੇ ਚੁੱਕੇ ਹਾਂ, ਉਹ ਸਹੀ ਹੈ ਕਿ ਗਲਤ ਹੈ ਤੁਹਾਡੇ ਮੁਤਾਬਕ?
जी नहीं, कहा नहीं, एक सौ तीन परसेंट कहाँ से हो गया, कैसे हो गया, किस आधार पर ये इस बात को कह रहे हैं?
ਹੂੰ
जितना पानी डिसाइड हुआ है जल समझौतों के अंदर उतना पानी हरियाणा को नहीं मिल रहा है, उतना पूरा पानी नहीं मिल रहा है।
ਹੂੰ ਚਲੋ ਅੰਮ੍ਰਿਤਪਾਲ ਜੀ ਤੁਸੀਂ ਦੱਸ ਦਿਓ। ਹੂੰ
ਨਹੀਂ, ਬਿਲਕੁਲ ਦੇਖੋ, ਇਹਨਾਂ ਨੂੰ ਵੀ ਆਪਣਾ ਡਾਟਾ ਦੇਖਣਾ ਚਾਹੀਦਾ ਏ, ਕਿਉਂਕਿ ਸਾਡੇ ਤੋਂ ਤਾਂ ਪਾਣੀ ਜਾਂਦਾ ਏ, ਮਤਲਬ ਅਸੀਂ ਪਾਣੀ ਛੱਡਦੇ ਹਾਂ ਤਾਂ ਸਾਡੇ ਕੋਲ ਕਰੈਕਟ ਡਾਟਾ ਹੁੰਦਾ ਏ ਵੀ ਅਸੀਂ ਕਿੰਨਾ ਪਾਣੀ ਛੱਡਿਆ, ਕਿੰਨਾ ਨਹੀਂ ਛੱਡਿਆ।
ਹੂੰ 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 ਹੂੰ
ਇਹਨਾਂ ਕੋਲ ਪਹੁੰਚਦਾ ਏ, ਇਹਨਾਂ ਕੋਲ ਡਾਟਾ ਉਹਨਾਂ ਕਰੈਕਟ ਨਹੀਂ ਹੋਵੇਗਾ, ਸਾਡੇ ਕੋਲ ਤਾਂ ਹੈਗਾ ਹੈ ਨਾ।
ਹੂੰ ਹੂੰ
ਤਾਂ ਜਿਹੜਾ ਸਾਡਾ ਡਾਟਾ ਏ, ਜਿਹੜਾ ਪੰਜਾਬ ਸਰਕਾਰ ਦਾ ਡਾਟਾ ਏ, ਸਾਡੇ ਡਾਟੇ ਦੇ ਅਕੋਰਡਿੰਗ ਜਿੰਨਾ ਚੱਲ ਰਿਹਾ ਪਾਣੀ, ਜਿੰਨਾ ਤੈਅ ਹੋਇਆ ਪਾਣੀ, ਅਸੀਂ ਉਹਦਾ ਪੂਰਾ ਕੰਪਲੀਟ ਕਰ ਚੁੱਕੇ ਹਾਂ।
ਹੂੰ ਹੂੰ
ਈਵਨ ਕਿ ਮਾਨ ਸਾਹਿਬ ਨੇ ਕਿਹਾ ਅਸੀਂ ਤਿੰਨ ਪਰਸੈਂਟ ਉਹਦਾ ਐਕਸਟਰਾ ਵੀ ਦੇ ਚੁੱਕੇ ਹਾਂ।
ਹੂੰ
ਤਾਂ ਇਹ ਤਾਂ ਹੈਗੀ ਆ ਜਿਹੜੀ ਹੁਣ ਕਰੰਟ ਸਿਚੁਏਸ਼ਨ ਚੱਲ ਰਹੀ ਆ, ਜਿਹਦੇ ਤੇ ਆਪਾਂ ਗੱਲ ਕਰ ਰਹੇ ਹਾਂ।
ਹੂੰ
ਜਿਹੜਾ ਤੁਸੀਂ ਬਿਲਕੁਲ ਸਹੀ ਕਿਹਾ, ਸਤਲੁਜ ਯਮੁਨਾ ਲਿੰਕ ਵਾਲਾ ਜਿਹੜਾ ਤੁਸੀਂ ਮੇਨ ਗੱਲ ਕਰ ਰਹੇ ਹੋ, ਉਹ ਕੋਰਟ ਦੇ ਵਿੱਚ ਮੈਟਰ ਵੀ ਆ, ਪਰ ਨਾਲ ਦੀ ਨਾਲ ਚਲੋ ਆਪਾਂ ਉਹਨੂੰ ਵੀ ਜੇ ਥੋੜਾ ਜਿਹਾ ਸਟਾਰਟ ਕਰ ਲਈਏ ਤਾਂ ਹੁਣ ਜਿੱਦਾਂ ਇਹ ਕਹਿ ਰਹੇ ਨੇ ਕਿ ਜੀ ਡੈਮ ਆ ਜਿਹੜਾ ਉਹ ਕਮਜ਼ੋਰ ਹੋ ਗਿਆ, ਜੇ ਜ਼ਿਆਦਾ ਪਾਣੀ ਆ ਗਿਆ ਤਾਂ ਕੋਈ ਨੁਕਸਾਨ ਹੋ ਸਕਦਾ।
ਹੂੰ ਹੂੰ ਹੂੰ
ਤਾਂ ਅਸੀਂ ਤਾਂ ਕਹਿੰਦੇ ਆ ਇੱਕ ਤਾਂ ਇਹ ਐਸ ਵਾਈ ਐਲ ਆ, ਇੱਕ ਐਸ ਵਾਈ ਐਲ ਹੈਗੀ ਆ ਸਤਲੁਜ ਯਮੁਨਾ ਲਿੰਕ, ਜਿਹੜੀ ਡਾਇਰੈਕਟ ਅੱਜ ਤਾਂ ਬੀਜੇਪੀ ਦੀ ਸਰਕਾਰ ਆ ਸੈਂਟਰ 'ਚ ਵੀ, ਹਰਿਆਣੇ ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ ਇਹਨਾਂ ਦੇ ਲੀਡਰ ਨੇ ਤਕੜੇ, ਤਾਂ ਅੱਜ ਫੰਡ ਵੀ ਇਹਨਾਂ ਕੋਲ ਪੈਸੇ ਬਹੁਤ ਨੇ ਕਹਿੰਦੇ ਨੇ।
ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਹੁਣ ਸਭ ਤੋਂ ਬੈਸਟ ਟਾਈਮ ਆ ਕਿ ਜਿਹੜਾ ਉਹ ਐਕਸਟਰਾ ਪਾਣੀ ਆ ਉੱਪਰ ਆ, ਜਿਹੜਾ ਆਪਾਂ ਪਾਕਿਸਤਾਨ ਦਾ ਪਾਣੀ ਬੰਦ ਕਰਾਂਗੇ, ਕਰਨਾ ਵੀ ਚਾਹੀਦਾ ਕਿਉਂਕਿ ਉਹਨਾਂ ਨੇ ਬਹੁਤ ਮਾੜਾ ਕੀਤਾ ਆਪਣੇ ਨਾਲ, ਤਾਂ ਉਹ ਡਾਇਰੈਕਟ ਹਰਿਆਣੇ ਨੂੰ ਸਿੱਧੀ ਨਹਿਰ ਕੱਢ ਕੇ ਦੇਣੀ ਚਾਹੀਦੀ ਆ।
ਹੂੰ ਹੂੰ
ਉਹਦੇ ਨਾਲ ਪੰਜਾਬ ਨੂੰ ਬਹੁਤ ਬੈਨੀਫਿਟ ਹੋਊਗਾ ਤੇ ਨਾਲ ਦੇ ਨਾਲ ਹਰਿਆਣਾ ਵੀ ਬਹੁਤ ਬੈਨੀਫਿਟ ਹੋਊਗਾ, ਕਿਉਂਕਿ ਵੱਡੇ ਵੱਡੇ ਪ੍ਰੋਜੈਕਟ ਤਾਂ ਕਰ ਰਹੇ ਨੇ, ਗੁਜਰਾਤ 'ਚ ਬੜੇ ਵੱਡੇ ਵੱਡੇ ਪ੍ਰੋਜੈਕਟ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਹਰਿਆਣੇ ਵਾਸਤੇ ਬੀਜੇਪੀ ਗਵਰਨਮੈਂਟ ਨੂੰ ਸੈਂਟਰ ਤੋਂ ਵੀ ਵੱਡਾ ਪ੍ਰੋਜੈਕਟ ਕਰਨਾ ਚਾਹੀਦਾ।
ਚਲੋ ਚਲੋ ਠੀਕ ਹੈ, ਠੀਕ ਹੈ, ਚਲੋ ਠੀਕ ਹੈ। ਮੈਂ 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 ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸ਼ਰਮਾ ਜੀ ਜੁੜਨ ਲਈ। ਅੰਮ੍ਰਿਤਪਾਲ ਜੀ, ਇਸ਼ੂ ਦੇਖੋ ਪੁਰਾਣਾ ਹੈ, ਦੋਨਾਂ ਸਟੇਟਾਂ ਦੇ ਵਿੱਚ ਪਾਣੀ ਦੀ ਵੰਡ ਨੂੰ ਲੈ ਕੇ ਜੁੜਿਆ ਹੋਇਆ। ਹੁਣ ਇਹ ਚਰਚਾ ਇਸ ਲਈ ਹੋ ਗਈ ਕਿ bbmb ਦੀ ਮੀਟਿੰਗ ਦੇ ਵਿੱਚ ਹਰਿਆਣੇ ਨੇ ਡਿਮਾਂਡ ਕੀਤੀ, ਪੰਜਾਬ ਕਹਿ ਰਿਹਾ ਕਿ ਅਸੀਂ ਆਲਰੇਡੀ ਜ਼ਿਆਦਾ ਦੇ ਚੁੱਕੇ ਹਾਂ, ਇਸ ਕਰਕੇ ਸਾਡੇ ਕੋਲੇ ਹੋਰ ਪਾਣੀ ਨਹੀਂ ਹੈ, ਸਾਡਾ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ ਔਰ ਉਸ ਵੇਲੇ ਸਾਨੂੰ ਵੱਧ ਪਾਣੀ ਦੀ ਲੋੜ ਪਏਗੀ। ਬਕਾਇਦਾ ਮੁੱਖ ਮੰਤਰੀ ਨੇ ਸਟੇਟਮੈਂਟ ਜਾਰੀ ਕਰਕੇ ਅੰਕੜੇ ਦਿੱਤੇ ਨੇ ਕਿ ਇੰਨਾ ਪਾਣੀ ਹਰਿਆਣੀ ਨੂੰ ਹਰਿਆਣੇ ਨੂੰ ਜਾ ਚੁੱਕਿਆ, ਪਰ ਹਰਿਆਣਾ ਕਹਿ ਰਿਹਾ ਕਿ ਜੋ ਪਹਿਲਾਂ ਨੋਰਮਸ ਤੈਅ ਹੋਏ ਨੇ ਉਸ ਦੇ ਮੁਤਾਬਕ ਉਹਨਾਂ ਨੂੰ ਹੋਰ ਪਾਣੀ ਦੀ ਜ਼ਰੂਰਤ ਹੈ।